The Punjab talks channel ਦੇ ਤਮਾਮ ਤਰ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਦਬ ਨਾਲ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਜਿਹੜਾ ਲੈ ਕੇ ਹਾਜ਼ਰ ਹੋਇਆ ਤੁਹਾਡੀ ਸੇਵਾ 'ਚ, ਉਹ ਹੈ ਸਿੱਖ ਪੰਥ ਨੂੰ ਟਕਸਾਲਾਂ ਦੀ ਦੇਣ, ਯਾਨੀ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਜਿਹੜੀਆਂ ਟਕਸਾਲਾਂ ਨੇ ਉਹਨਾਂ ਨੇ ਬਹੁਤ ਮਹੱਤਵਪੂਰਨ ਯੋਗਦਾਨ ਪਾਇਆ ਹੈ ਔਰ ਉਹਦਾ ਜ਼ਿਕਰ ਕਰਨਾ ਬਣਦਾ ਹੈ। ਟਕਸਾਲ ਦਾ ਵੈਸੇ ਮਤਲਬ ਹੁੰਦਾ ਮਿੰਟ ਅੰਗਰੇਜ਼ੀ 'ਚ, ਜਿੱਥੇ ਪੈਸੇ ਬਣਦੇ ਨੇ, ਕਰੰਸੀ ਬਣਦੀ ਹੈ। ਪੁਰਾਣੇ ਜ਼ਮਾਨੇ 'ਚ ਇਹ ਤਕਸਲਾ 'ਚ ਹੁੰਦੀ ਸੀ ਅਤੇ ਉਸ ਤੋਂ ਬਾਅਦ ਫਿਰ ਹੋਰ ਟਕਸਾਲਾਂ ਦਾ ਚੱਲਣ ਹੋਇਆ ਅਤੇ ਟਕਸਾਲ ਇੱਕ ਲਫ਼ਜ਼ ਬਣ ਗਿਆ ਜਿੱਥੇ ਘਾੜਤ ਘੜੀ ਜਾਂਦੀ ਹੈ, ਜਿੱਥੇ ਕੋਈ ਕ੍ਰੀਏਟਿਵ ਜਿਹੜੀ ਗੱਲ ਉਹ ਹੁੰਦੀ ਹੈ। ਸਿੱਖ ਪੰਥ ਨਾਲ ਟਕਸਾਲ ਲਫ਼ਜ਼ ਬਹੁਤ ਪੁਰਾਤਨ ਸਮੇਂ ਤੋਂ ਜੁੜਿਆ ਹੋਇਆ ਹੈ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜੰਗਾਂ ਯੁੱਧਾਂ ਤੋਂ ਬਾਅਦ ਕੁਝ ਸਮੇਂ ਲਈ ਕਿਆਮ ਕਰਦੇ ਨੇ ਲੱਖੀ ਜੰਗਲ ਖਾਲਸਾ, ਜਿੱਥੇ ਉਹਨਾਂ ਨੂੰ ਲੱਖੀ ਜੰਗਲ ਲਿਖਿਆ ਉਹਨਾਂ ਨੇ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਇਲਾਕਾ, ਉੱਥੇ ਸੰਗਤਾਂ ਦੀ ਆਮਦ ਸ਼ੁਰੂ ਹੋਈ। ਜਦੋਂ ਜਦੋਂ ਸੰਗਤਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਗਿਆ ਕਿ ਗੁਰੂ ਸਾਹਿਬ ਆਏ ਨੇ, ਅਤੇ ਮਾਲਵੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਅਤੇ ਮਾਲਵੇ ਤੋਂ ਬਾਹਰ ਦੁਆਬਾ ਅਤੇ ਮਾਝੇ ਖੇਤਰ ਦੀਆਂ ਸੰਗਤਾਂ, ਹੋਰ ਜਿੱਥੋਂ ਵੀ ਜਿਹਨੂੰ ਜਿਹਨੂੰ ਵੀ ਪਤਾ ਲੱਗਾ, ਮਹਾਰਾਜ ਨੇ ਲਿਖਿਆ ਕਿਸੇ ਨਾਲ ਨਾ ਰਲੀ ਇਕਾਈ, ਜਿਹਨੂੰ ਜਿਹਨੂੰ ਪਤਾ ਲੱਗਾ ਉਹ ਵਾਹੋ ਦਾਹੀ ਆਪਣੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਉੱਥੇ ਪਹੁੰਚਦਾ ਅਤੇ ਵੱਡੀ ਗਿਣਤੀ ਸੰਗਤ ਆਉਂਦੀ ਰਹੀ। ਉੱਥੇ ਕਹਿੰਦੇ ਨੇ ਗੁਰੂ ਸਾਹਿਬ ਨੇ ਦੋ ਮਹਾਨ ਪਰੰਪਰਾਵਾਂ ਜਿਹੜੀਆਂ ਸੀ ਉਹਨਾਂ ਦਾ ਆਗਾਜ਼ ਕੀਤਾ। ਬਹੁਤ ਵੱਡੇ ਕਾਰਜ ਨੇ ਇਹ ਇਤਿਹਾਸਕ। ਇੱਕ ਤਾਂ ਗੁਰੂ ਸਾਹਿਬ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਸੀ ਉਹ ਲਿਖਵਾਈ, ਲਿਖਣ ਦੀ ਸੇਵਾ ਕੀਤੀ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ, ਮਹਾਨ ਸ਼ਹੀਦ ਪੰਥ ਦੇ ਜਰਨੈਲ ਯੋਧੇ। ਗੁਰੂ ਸਾਹਿਬ ਨੇ ਪੰਜ ਬੀੜਾਂ, ਇੱਕ ਬੀੜ ਲਿਖਵਾਈ, ਉਹਦੇ ਚਾਰ ਉਤਾਰੇ ਕਰਵਾਏ ਅਤੇ ਇੱਕ ਬੀੜ ਜਿਹੜੀ ਸੀ ਉਹ ਨਾਲ ਲੈ ਕੇ ਗਏ ਹਜ਼ੂਰ ਸਾਹਿਬ, ਜਿੱਥੇ ਉਹਨਾਂ ਨੇ ਫਿਰ ਆਪਣਾ ਸਰੀਰ ਤਿਆਗਣ ਤੋਂ ਪਹਿਲਾਂ, ਚੋਲਾ ਤਿਆਗਣ ਤੋਂ ਪਹਿਲਾਂ ਉਸ ਨੂੰ ਗੁਰਤਾ ਗੱਦੀ ਬਖਸ਼ੀ ਅਤੇ ਸ਼ਬਦ ਨੂੰ ਗੁਰੂ ਸਥਾਪਿਤ ਕੀਤਾ। ਉੱਥੇ ਹੀ ਉਹਨਾਂ ਨੇ ਕੋਈ ਚਾਲੀ ਦੇ ਕਰੀਬ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕਥਾ ਸਰਵਣ ਕਰਾਈ ਤੇ ਉਹਨਾਂ ਨੂੰ ਕਥਾ ਕਰਨ ਲਾਇਆ, ਕਥਾ ਦੀ ਜਾਂਚ ਦੱਸੀ ਤੇ ਉਹ ਪ੍ਰਸਿੱਧ ਕਥਾਵਾਚਕ ਬਣੇ, ਜਿਹਨਾਂ ਵਿੱਚ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਵੀ ਸ਼ਾਮਲ ਸਨ। ਤੇ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਜੀਵਨ ਮੁਕਤ ਹੋ, ਬਹੁਤ ਉਹਨਾਂ ਨੂੰ ਗਿਆਨ ਬਖਸ਼ਿਆ। ਇੱਥੋਂ ਕਥਾ ਦੀ ਰਵਾਇਤ ਫਿਰ ਚੱਲਦੀ ਹੈ। ਕਥਾ ਦੀ ਰਵਾਇਤ ਖੈਰ ਪਿੱਛੋਂ ਵੀ ਚੱਲਦੀ ਆ ਰਹੀ ਸੀ, ਪਰ ਗੁਰੂ ਸਾਹਿਬ ਨੇ ਇੱਕ ਨਵਾਂ ਪ੍ਰਚਾਰਕ ਹਰਿਆਵਲ ਦਸਤਾ ਪੈਦਾ ਕਰ ਦਿੱਤਾ। ਤੀਸਰੀ ਜਿਹੜੀ ਵੱਡੀ ਦੇਣ ਇਹ ਬਾਬਾ ਦੀਪ ਸਿੰਘ ਜੀ ਔਰ ਹੋਰ ਗੁਰਸਿੱਖਾਂ ਨੇ ਰਲ ਕੇ ਉਹ ਫਿਰ ਦਮਦਮੀ ਟਕਸਾਲ ਦੀ ਉੱਥੇ ਨੀਂਹ ਰੱਖੀ, ਬਣਾਈ ਦਮਦਮੀ ਟਕਸਾਲ, ਕਿਉਂਕਿ ਦਮਦਮਾ ਸਾਹਿਬ ਤੇ ਦਮਦਮੀ ਨਾਂ ਤਾਂ ਰੱਖਿਆ। ਇਸ ਟਕਸਾਲ ਦਾ ਮਕਸਦ ਮੁੱਖ ਤੌਰ 'ਤੇ ਇਹ ਮਿੱਥਿਆ ਗਿਆ ਕਿ ਇਹ ਗੁਰਮਤਿ ਸੰਗੀਤ ਦੇ ਪ੍ਰਚਾਰ ਪ੍ਰਸਾਰ ਲਈ, ਗੁਰਬਾਣੀ ਦੀ ਵਿਆਖਿਆ, ਗੁਰਬਾਣੀ ਦੇ ਸਰਲ ਅਰਥਬੋਧ ਦੇ ਨਾਲ ਨਾਲ ਗੁਰਬਾਣੀ ਸਾਹਿਤ ਵੀ ਸੰਗਤਾਂ ਤੱਕ ਮੁਹੱਈਆ ਕਰਵਾਵੇਗੀ। ਇਹ ਤਿੰਨ ਵੱਡੇ ਟੀਚੇ ਸਨ ਜਿਨ੍ਹਾਂ ਦੇ ਅਨੁਸਾਰ ਇਹਨਾਂ ਮਹਾਂਪੁਰਖਾਂ ਨੇ ਕੰਮ ਆਰੰਭ ਕੀਤਾ। ਤਾਂ ਦਮਦਮੀ ਟਕਸਾਲ ਸਭ ਤੋਂ ਪੁਰਾਣੀ ਟਕਸਾਲ ਹੈ, ਤਾਂ ਹੀ ਇਹਨਾਂ ਨੂੰ ਸ਼ਹੀਦਾਂ ਦੀ, ਅਮਰ ਸ਼ਹੀਦਾਂ ਦੀ, ਕਿਉਂਕਿ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਨੇ ਤੇ ਭਾਈ ਮਨੀ ਸਿੰਘ ਜੀ ਮਹਾਨ ਸ਼ਹੀਦ ਨੇ ਸਿੱਖ ਪੰਥ ਦੇ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੱਕ ਇਹ ਪਰੰਪਰਾ ਹੁਣ ਤੱਕ ਵੀ ਚੱਲਦੀ ਆ ਰਹੀ ਹੈ। ਟਕਸਾਲ ਦਾ ਇਸ ਵੇਲੇ ਮੁੱਖ ਦਫ਼ਤਰ ਜਿਹੜਾ ਹੈੱਡਕੁਆਟਰ ਹੈ ਉਹ ਚੌਕ ਮਹਿਤਾ ਵਿੱਚ ਹੈ, ਮਾਝੇ ਦੇ ਖੇਤਰ ਵਿੱਚ। ਇਹ ਸੰਤ ਹਰਨਾਮ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਕਈ ਲੋਕ ਜਾਂ ਸੰਗਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ ਕਹਿ ਕੇ ਵੀ ਸਤਿਕਾਰ ਦਿੰਦੀਆਂ ਨੇ, ਉਹਨਾਂ ਦਾ ਪਿੰਡ ਹੈ ਉਹ ਮਾਲਵੇ 'ਚ, ਉਹ ਇਹਦੀ ਅਗਵਾਈ ਕਰ ਰਹੇ ਨੇ। ਸੰਤ ਜਰਨੈਲ ਸਿੰਘ ਤੋਂ ਬਾਅਦ ਬਾਬਾ ਠਾਕਰ ਸਿੰਘ ਜੀ ਨੇ ਕਾਫੀ ਲੰਮਾ ਸਮਾਂ ਵਿਖੜੇ ਪੈਂਦੇ ਜਦੋਂ ਸਨ, ਵਿਖੜਾ ਸਮਾਂ ਸੀ, ਉਦੋਂ ਅਗਵਾਈ ਕੀਤੀ। ਇਸ ਟਕਸਾਲ ਦਾ ਵਿਦਿਆਲਾ ਉੱਥੇ ਵੀ ਚੱਲ ਰਿਹਾ ਔਰ ਇੱਥੇ ਵੀ ਚੌਕ ਮਹਿਤੇ ਵਿਖੇ ਗੁਰਮਤਿ ਸੰਗੀਤ ਵਿਦਿਆਲਾ ਚੱਲ ਰਿਹਾ, ਜਿੱਥੇ ਵਿਦਿਆਰਥੀ, ਸਿੱਖਿਆਰਥੀ ਜਾ ਕੇ ਹਾਜ਼ਰ ਹੁੰਦੇ ਨੇ, ਆਪਣੀ ਇੱਛਾ ਜ਼ਾਹਰ ਕਰਦੇ ਨੇ। ਉਹਨਾਂ ਨੂੰ ਹਰ ਪ੍ਰਕਾਰ ਦੀ ਸਹਾਇਤਾ ਦਿੱਤੀ ਜਾਂਦੀ ਹੈ, ਰਿਹਾਇਸ਼ ਦੀ ਔਰ ਪ੍ਰਸ਼ਾਦੇ ਦੀ।
ਉਹਨਾਂ ਦੇ ਪਹਿਨਣ ਲਈ ਕੱਪੜੇ ਅਤੇ ਸਾਰੀਆਂ ਸਹੂਲਤਾਂ ਦੇ ਕੇ ਅਤੇ ਉਹਨਾਂ ਨੂੰ ਮਾਇਆ ਵੀ ਦਿੱਤੀ ਜਾਂਦੀ ਹੈ ਜਿਹੜਾ ਉਹਨਾਂ ਉਹ ਖਰਚ ਪੱਠਾ ਆਪਣਾ ਕਰ ਸਕਣ ਅਤੇ ਉਹਨਾਂ ਨੂੰ ਚੰਗੇ ਚੰਗੇ ਉਸਤਾਦਾਂ ਤੋਂ ਜਿਹੜੀ ਗੁਰਬਾਣੀ ਦੀ ਸੰਥਿਆ ਦਾ ਦਾ ਵੀ ਬੋਧ ਕਰਾਇਆ ਜਾਂਦਾ ਅਤੇ ਨਾਲ ਨਾਲ ਡਬਲ ਕਾਰਜ ਹੋ ਰਿਹਾ, ਨਾਲ ਨਾਲ ਕੀਰਤਨ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਧੀਆ ਜਥੇ ਵੀ। ਭਾਈ ਕੁਲਬੀਰ ਸਿੰਘ ਦਾ ਇੱਕ ਜਥਾ ਹੁੰਦਾ ਸੀ, ਹੁਣ ਸ਼ਾਇਦ ਵਿਦੇਸ਼ ਚਲੇ ਗਏ ਨੇ, ਬੜੀ ਉਹਨਾਂ ਨੇ ਕੀਰਤਨ ਦੀ ਛਹਿਬਰ ਲਾਈ ਔਰ ਟਕਸਾਲ ਦਾ ਜਥਾ ਉਹ ਗਿਣਿਆ ਜਾਂਦਾ ਸੀ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਦੇ ਇੱਕ ਰਾਗੀ ਹੁੰਦੇ ਸਨ ਭਾਈ ਸੁਖਵਿੰਦਰ ਸਿੰਘ ਨਾਗੋਕੇ, ਉਹ ਵੀ ਟਕਸਾਲ ਨਾਲ ਜੁੜੇ ਰਹੇ। ਇਹ ਹੈ ਦਮਦਮੀ ਟਕਸਾਲ, ਸਭ ਤੋਂ ਪਹਿਲਾਂ ਜ਼ਿਕਰ ਕਰਨਾ ਇਸ ਦਾ ਬਣਦਾ ਹੈ। ਟਕਸਾਲ ਦਾ ਇੱਕ ਦੂਜਾ ਵੀ ਹੈ ਕੇਂਦਰ, ਉਹ ਹੈ ਸੰਗਰਾਵਾਂ। ਬਾਬਾ ਰਾਮ ਸਿੰਘ ਜੀ ਸੰਗਰਾਵਾਂ ਵਾਲੇ ਉਹ ਉਹਦੀ ਅਗਵਾਈ ਕਰ ਰਹੇ ਨੇ, ਉਹ ਆਪਣੇ ਤੌਰ 'ਤੇ ਪ੍ਰਚਾਰ ਅਤੇ ਪ੍ਰਸਾਰ ਕਰ ਰਹੇ ਨੇ। ਹੁਣ ਅਗਲੀ ਜਿਹੜੀ ਟਕਸਾਲ ਹੈ, ਜਿਹੜੀ ਬਹੁਤ ਪੁਰਾਣੀ ਟਕਸਾਲ ਹੈ, ਜਿਹਦਾ ਬੜਾ ਉੱਘਾ ਨਾਂ ਹੈ, ਉਹ ਹੈ ਦੌਧਰ ਟਕਸਾਲ, ਜ਼ਿਲ੍ਹਾ ਮੋਗਾ ਵਿੱਚ। ਕਿਸੇ ਸਮੇਂ ਕਿਹਾ ਜਾਂਦਾ ਸੀ ਕਿ ਦੌਧਰ ਦੇ ਜਿਹੜੇ ਸੂਰਮੇ ਸਰੰਗੀ ਵਾਦਕ ਨੇ, ਉਹ ਜਦੋਂ ਸਰੰਗੀ ਵਜਾਉਂਦੇ ਆ ਨਾ, ਦੋ ਦੋ ਸਿੰਘ ਸਨ, ਉਹ ਕਹਿੰਦੇ ਵੀ ਬੰਦੇ ਨੂੰ ਜਿਹੜਾ ਸਰੰਗੀ ਸੁਣਦਾ ਨਾ, ਤੁਰਿਆ ਜਾਂਦਾ ਰਾਹੀ ਵੀ, ਉਹ ਵੀ ਕੋਈ ਜਦੋਂ ਕੰਨ 'ਚ ਆਵਾਜ਼ ਪੈਂਦੀ ਹੈ ਸਰੰਗੀ ਦੇ ਦੀਆਂ ਸਵਰ ਲਹਿਰੀਆਂ, ਅਤੇ ਉਹ ਖਿੱਚਿਆ ਆਉਂਦਾ ਸੀ ਕਿ ਉੱਥੇ ਹੀ ਉੱਥੇ ਹੀ ਬਹਿ ਕੇ ਸੁਣਦਾ ਸੀ ਅਤੇ ਫੇਰ ਜਾਂਦਾ ਸੀ। ਅਤੇ ਉਹ ਬਹੁਤ ਮਸ਼ਹੂਰ ਸਨ। ਉੱਥੋਂ ਇਹ ਉਹਨਾਂ ਨੇ ਫਿਰ ਇਹ ਸ਼ੁਰੂ ਕੀਤੀ। ਉੱਥੇ ਉਸਤਾਦ ਜਸਵੰਤ ਸਿੰਘ ਜੀ ਤੀਬਰ, ਜਿਹੜੇ ਬਹੁਤ ਵੱਡੇ ਸੰਗੀਤਕਾਰ ਹੋਏ ਨੇ ਸਿੱਖ ਪੰਥ ਵਿੱਚ, ਉਹ ਵੀ ਸੇਵਾ ਕਰਦੇ ਰਹੇ। ਹੋਰ ਵੀ ਟਕਸਾਲਾਂ 'ਚ ਉਹਨਾਂ ਨੇ ਸੇਵਾ ਕੀਤੀ ਹੈ। ਅਤੇ ਇਸ ਤਰ੍ਹਾਂ ਨੇਤਰਹੀਣਾਂ ਨੂੰ ਜ਼ਿਆਦਾ ਉਹਨਾਂ ਨੇ ਪ੍ਰੈਫਰੈਂਸ ਦਿੱਤੀ ਹੈ, ਕਿਉਂਕਿ ਨੇਤਰਹੀਣਾਂ ਨੂੰ ਇਹ ਕੁਦਰਤੀ ਦਾਤ ਹੈ। ਵੱਡੇ ਵੱਡੇ ਰਾਗੀ ਤੁਸੀਂ ਦੇਖੋ, ਭਾਈ ਸਾਹਿਬ ਭਾਈ ਸੁਰਜਣ ਸਿੰਘ ਜੀ, ਭਾਈ ਸਾਹਿਬ ਭਾਈ ਗੋਪਾਲ ਸਿੰਘ ਜੀ, ਇਸੇ ਤਰ੍ਹਾਂ ਭਾਈ ਗੁਰਮੇਜ ਸਿੰਘ ਜੀ, ਇਸੇ ਤਰ੍ਹਾਂ ਪ੍ਰੋਫੈਸਰ ਹਰਚੰਦ ਸਿੰਘ ਜੀ ਰਾਗ ਸੰਗੀਤ ਦੇ ਧਨੀ, ਇਸੇ ਤਰ੍ਹਾਂ ਹੋਰ ਜਿਹੜੇ ਜਥੇ ਨੇ ਉਹਨਾਂ ਨੇ ਪ੍ਰਿੰਸੀਪਲ ਚੰਨਣ ਸਿੰਘ ਮਜਬੂਰ, ਇਸੇ ਤਰ੍ਹਾਂ ਪ੍ਰੋਫੈਸਰ ਦੀਦਾਰ ਸਿੰਘ ਜੀ ਨੰਗਲ ਖੁਰਦ, ਪ੍ਰੋਫੈਸਰ ਦਰਸ਼ਨ ਸਿੰਘ ਕੋਮਲ ਹੁਸ਼ਿਆਰਪੁਰ ਵਾਲੇ, ਉਹ ਤਾਂ ਆਪਣੇ ਆਪ ਵਿੱਚ ਇੱਕ ਟਕਸਾਲ ਸਨ, ਉਹਨਾਂ ਦਾ ਜ਼ਿਕਰ ਫੇਰ ਕਰਾਂਗੇ। ਤੋ ਇਹ ਦੁੱਧ ਟਕਸਾਲ ਨੇ ਇਹ ਬਹੁਤ ਵੱਡੀ ਦੇਣ ਦਿੱਤੀ ਹੈ ਅਤੇ ਹੁਣ ਵੀ ਉਹ ਟਕਸਾਲ ਚੱਲ ਰਹੀ ਹੈ। ਇਸੇ ਤਰ੍ਹਾਂ ਮੋਗੇ ਤੋਂ ਅੱਗੇ ਨੂੰ ਜ਼ਰਾ ਹੋ ਜਾਈਏ, ਇਹ ਇੱਕ ਟਕਸਾਲ ਹੋਰ ਬੜੀ ਪੁਰਾਤਨ ਹੈ, ਉਹਨੂੰ ਕਿਹਾ ਜਾਂਦਾ ਸਿੰਘਾਂ ਵਾਲਾ ਟਕਸਾਲ।
ਸਿੰਘਾਂ ਵਾਲੀ ਟਕਸਾਲ ਜਿਹੜੀ ਹੈ, ਇਹ ਬੜੀ ਪੁਰਾਤਨ ਟਕਸਾਲ ਹੈ। ਬੜਾ ਲੰਮਾ ਸਮਾਂ ਹੋ ਗਿਆ ਇਹ ਉੱਥੇ ਵਿਦਿਆਰਥੀਆਂ ਨੂੰ ਗੁਰਮਤਿ ਸੰਗੀਤ ਦੀ ਸਿੱਖਿਆ ਦੇ ਰਹੀ ਹੈ ਟਕਸਾਲ। ਮੇਰੇ ਪਰਮ ਮਿੱਤਰ ਪ੍ਰੋਫੈਸਰ ਤਰਲੋਕ ਸਿੰਘ ਜੀ, ਭਾਰਤ ਸਰਕਾਰ ਦੇ ਆਲ india ਰੇਡੀਓ ਦੇ ਏ ਗ੍ਰੇਡ ਤਬਲਾ ਵਾਦਕ, ਜਿਹੜੇ ਹੁਣ ਕਾਫੀ ਬਿਰਧ ਹੋ ਗਏ ਆ, ਉਹ ਜਲੰਧਰ ਰੇਡੀਓ ਸਟੇਸ਼ਨ 'ਤੇ ਵੀ ਰਹੇ ਆ, ਬਹੁਤ ਸਮਾਂ ਸ਼ਿਮਲਾ ਰਹੇ ਆ, ਫਿਰ ਸ਼ਿਮਲਾ ਤੋਂ ਰਿਟਾਇਰ ਹੋਏ ਆ। ਰਿਟਾਇਰ ਹੋਣ ਤੋਂ ਬਾਅਦ ਉਸਤਾਦ ਤਰਲੋਕ ਸਿੰਘ ਜੀ ਨੇ ਉਹਦੀ ਕਮਾਂਡ ਸੰਭਾਲੀ ਅਤੇ ਮੈਨੂੰ ਆਪ ਪਿਛਲੇ ਦਿਨੀਂ ਉਹਨਾਂ ਨੇ ਦੱਸਿਆ ਸੀ ਕਿ ਉਹ ਹੁਣ ਸਿੰਘਾਂ ਵਾਲਾ ਟਕਸਾਲ ਵਿੱਚ ਬਤੌਰ ਮੁਖੀ ਕੰਮ ਕਰ ਰਹੇ ਨੇ। ਬੜੇ ਬੜੇ ਵਧੀਆ ਤਬਲਾ ਵਾਦਕ ਉਹਨਾਂ ਨੇ ਕੌਮ ਨੂੰ ਦਿੱਤੇ ਨੇ। ਤਬਲਾ ਵਾਦਨ ਦੇ ਖੇਤਰ ਵਿੱਚ ਅਤੇ ਗਾਇਨ ਦੇ ਖੇਤਰ ਵਿੱਚ, ਦੋਵਾਂ ਖੇਤਰਾਂ ਵਿੱਚ, ਗਾਇਨ ਅਤੇ ਵਾਦਨ ਦੋਹਾਂ ਖੇਤਰਾਂ ਵਿੱਚ ਉਹ ਬੜਾ ਬਖੂਬੀ ਕੰਮ ਕਰ ਰਹੀ ਹੈ। ਉਹਨਾਂ ਦੀ ਅਗਵਾਈ ਹੇਠ ਸਿੰਘਾਂ ਵਾਲਾ ਟਕਸਾਲ, ਨਜ਼ਦੀਕ ਮੋਗਾ। ਇਸ ਤੋਂ ਬਾਅਦ ਮੈਂ ਗੱਲ ਕਰਾਂਗਾ ਮਾਨਪੁਰ ਖੰਡ ਟਕਸਾਲ। ਇਹ ਰੋਪੜ ਜ਼ਿਲ੍ਹੇ ਵਿੱਚ ਹੈ, ਮਾਨਪੁਰ ਖੰਡ ਪਿੰਡ ਹੈ। ਇਹ ਟਕਸਾਲ ਵੀ ਬੜੀ ਪੁਰਾਣੀ ਹੈ। ਇਹਨਾਂ ਨੇ ਵੀ ਬੜੇ ਬੜੇ ਪ੍ਰਸਿੱਧ ਰਾਗੀ ਕੌਮ ਨੂੰ ਦਿੱਤੇ ਹੈ। ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਭਾਈ ਅਮਰੀਕ ਸਿੰਘ ਜੀ ਸੂਰਮੇ ਰਾਗੀ ਸਨ, ਜਿਹੜੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਬਹੁਤ ਲੰਮਾ ਸਮਾਂ ਸੇਵਾ ਕਰਦੇ ਰਹੇ ਔਰ ਮੇਰੇ ਬਹੁਤ ਮਿਹਰਬਾਨ ਸਨ। ਕੀਰਤਨ ਵਿੱਚ ਰਸ ਬੜਾ ਸੀ, ਜੀਵਨ ਬਹੁਤ ਉੱਚਾ ਸੁੱਚਾ ਸੀ। ਉਹ ਜਦੋਂ ਉੱਨੀ ਸੌ ਚੁਰਾਸੀ ਦਾ ਆਪਰੇਸ਼ਨ ਬਲੂ ਸਟਾਰ ਹੋਇਆ, ਆਪਰੇਸ਼ਨ ਬਲੂ ਸਟਾਰ ਖਤਮ ਹੋ ਚੁੱਕਾ ਸੀ ਅਤੇ ਉਦੋਂ ਕੁਝ ਦਿਨ ਬਾਅਦ ਉਹ ਕੀਰਤਨ ਦੀ ਡਿਊਟੀ ਕਰਕੇ ਅਤੇ ਆਪ ਹੀ ਡੰਗੋਰੀ ਨਾਲ ਤੁਰਦੇ ਤੁਰਦੇ ਉਹ ਚਲੇ ਜਾਂਦੇ ਸਨ ਕਿ ਜਦੋਂ ਉਹ ਬੇਰ ਬਾਬਾ ਬੁੱਢਾ ਸਾਹਿਬ ਦੇ ਕੋਲ ਜਿਹੜਾ ਪਿਆਓ ਹੈ ਉੱਥੇ ਕੁ ਪਹੁੰਚੇ ਅਤੇ ਕੋਈ ਇੱਕਾ ਦੁੱਕਾ ਸਪੋਰੈਡਿਕ ਫਾਇਰਿੰਗ ਹੁੰਦੀ ਸੀ, ਯਾਨੀ ਬੰਦ ਹੋ ਚੁੱਕਿਆ ਸੀ ਸਾਰਾ ਇਹ ਜਿਹੜਾ ਮੰਦਭਾਗਾ ਵਰਤਾਰਾ। ਉਹ ਕਿਸੇ ਨੇ ਜਾਣ ਕੇ ਨਹੀਂ ਚਲਾਈ ਗੋਲੀ, ਪਤਾ ਨਹੀਂ ਕਿਵੇਂ ਇੱਕ ਗੋਲੀ ਆਈ ਦੂਸਰੇ ਅਪੋਜ਼ਿਟ ਪਾਸਿਓਂ, ਬ੍ਰਹਮ ਬੂਟਾ ਵਾਲੇ ਪਾਸਿਓਂ, ਅਤੇ ਉਹ ਭਾਈ ਸਾਹਿਬ ਉੱਥੇ ਖ ਖਲੋਤੇ ਸਨ, ਨਾਲ ਹੀ ਉਹਨਾਂ ਦਾ ਘਰ ਸੀ ਉੱਤੇ ਦਰਸ਼ਨੀ ਡਿਉਢੀ ਦੇ ਉੱਤੇ। ਮੈਂ ਉੱਥੇ ਘਰ ਵੀ ਉਹਨਾਂ ਦੇ ਗਿਆ ਹਾਂ। ਭਾਈ ਨਿਰਮਲ ਸਿੰਘ ਜੀ ਖਾਲਸਾ ਵੀ ਉੱਥੇ ਰਹਿੰਦੇ ਸਨ, ਭਾਈ ਗੁਰਮੇਜ ਸਿੰਘ ਦੇ ਨਾਲ ਹੁੰਦੇ ਸਨ ਅਤੇ ਉਹਨਾਂ ਦੇ ਉਹ ਗੋਲੀ ਲੱਗੀ ਅਤੇ ਸਿੱਖ ਪੰਥ ਦਾ ਉਹ ਅਜ਼ੀਮ ਕੀਰਤਨੀਆ ਮਰੋ ਤੋਂ ਹਰ ਕੇ ਦੁਆਰ ਦੇ ਮਹਾਂਵਾਕ ਅਨੁਸਾਰ ਗੁਰੂ ਚਰਨਾਂ ਵਿੱਚ ਹੀ ਬ੍ਰਹਮਲੀਨ ਹੋ ਗਿਆ। ਉਹ ਮਾਨਪੁਰ ਖੰਡ ਟਕਸਾਲ ਦੇ ਚਮਕਦੇ ਰੌਸ਼ਨ ਸਿਤਾਰੇ ਸਨ, ਜਿਨ੍ਹਾਂ ਨੇ ਉਹਨਾਂ ਦਾ ਇੱਕ ਸ਼ਬਦ ਗਾਇਆ ਹਮੇਸ਼ਾ ਮੇਰੇ ਜ਼ਿਹਨ ਵਿੱਚ ਦਸਤਕ ਦਿੰਦਾ ਰਹਿੰਦਾ, ਜਿਹੜਾ ਉਹਨਾਂ ਨੇ ਮੇਰੇ ਪਿੰਡ ਗਾਇਆ ਸੀ ਅਤੇ ਆਲ india ਰੇਡੀਓ 'ਤੇ ਵੀ ਉਹ ਬਹੁਤ ਸਮਾਂ ਹੁਣ ਵੀ ਉਹ ਲੱਗਦਾ ਰਹਿੰਦਾ ਸ਼ਬਦ।
ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ, ਜਿਤ ਸਤਿਗੁਰ ਲਗ ਪ੍ਰਭ ਪਾਈਏ ਸੋ ਸਤਿਗੁਰ ਸਿਮਰੋ ਨਰੋ। ਇਹ ਸ਼ਬਦ ਤੇ ਹੋਰ ਸ਼ਬਦ ਉਹਨਾਂ ਦੇ ਬਹੁਤ ਸਾਰੇ ਜਲੰਧਰ ਰੇਡੀਓ ਤੋਂ ਅਪਰੂਵਡ ਰਾਗੀ ਸਨ। ਇਹ ਮਾਨਪੁਰ ਖੰਡ ਦੇ ਉੱਘੇ ਸਿਤਾਰੇ ਸਨ। ਇਸ ਤੋਂ ਅੱਗੇ ਆ ਜਾਈਏ ਜਵੱਦੀ ਟਕਸਾਲ। ਉੱਨੀ ਸੌ ਇਕਾਨਵੇਂ ਵਿੱਚ ਇੱਕ ਪਿੰਡ ਤੋਂ ਆਏ ਸੰਤ ਸਾਧੂ ਸੁਭਾਅ ਨਿਰਮਲ ਬਿਰਤੀ ਦੇ ਮਾਲਕ ਸੰਤ ਬਾਬਾ ਸੁੱਚਾ ਸਿੰਘ ਜੀ। ਜਵੱਦੀ ਪਿੰਡ ਹੈ, ਲੁਧਿਆਣੇ ਦੇ ਨਾਲ ਹੀ ਨਹਿਰ ਵਗਦੀ ਹੈ, ਖੇਤੀਬਾੜੀ ਯੂਨੀਵਰਸਿਟੀ ਦੇ ਕੋਲ। ਉਹਦੇ ਪਰਲੇ ਪਾਸੇ ਛੋਟਾ ਜਿਹਾ ਪਿੰਡ ਸੀ, ਹੁਣ ਤਾਂ ਬਹੁਤ ਵੱਡਾ ਹੋ ਗਿਆ, ਲੁਧਿਆਣੇ ਦੇ ਵਿੱਚ ਹੀ ਰਲਗੱਡ ਹੋ ਗਿਆ। ਉੱਥੇ ਉਹਨਾਂ ਨੇ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਦੀ ਨਿਸ਼ਾਨਦੇਹੀ ਕੀਤੀ ਕਿ ਛੇਵੇਂ ਪਾਤਸ਼ਾਹ ਇੱਥੇ ਆਏ ਸਨ, ਮੁਬਾਰਕ ਕਦਮ ਉਹਨਾਂ ਦੇ ਚਰਨ ਪਏ ਸਨ। ਉੱਥੇ ਉਹਨਾਂ ਨੇ ਛੋਟਾ ਜਿਹਾ ਗੁਰਦੁਆਰਾ ਬਣਾਇਆ ਅਤੇ ਉਹਨਾਂ ਨੇ ਇੱਕ ਅਲੌਕਿਕ ਸੁਪਨਾ ਜਿਹੜਾ ਸੀ ਉਹਨੂੰ ਸਾਕਾਰ ਕੀਤਾ। ਉਹ ਸੀ ਕਿ ਸਾਰੀ ਬਾਣੀ ਰਾਗਾਂ ਵਿੱਚ ਹੈ। ਇਕੱਤੀ ਰਾਗ ਮੇਨ ਨੇ ਅਤੇ ਇਕੱਤੀ ਰਾਗ ਮਿਸ਼ਰਿਤ ਰਾਗ ਨੇ, ਦੋ ਦੋ ਰਾਗ ਮਿਲ ਕੇ ਬਣੇ ਹੋਏ। ਇਹ ਬਾਹਠ ਰਾਗ ਨੇ ਕੁੱਲ। ਇਕੱਤੀ ਰਾਗਾਂ ਨੂੰ ਪਹਿਲਾਂ ਉਹਨਾਂ ਨੇ ਡਿਫਾਈਨ ਕਰਨ ਲਈ ਕਮੇਟੀ ਬਣਾਈ। ਫਿਰ ਪਹਿਲਾਂ ਤਾਂ ਉਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਰਾਗਾਂ 'ਤੇ ਆਧਾਰਿਤ ਤੰਤੀ ਸਾਜ਼ਾਂ ਦੇ ਨਾਲ, ਤਾਰ ਦੇ ਸਾਜ਼ਾਂ ਨਾਲ ਕੀਰਤਨ ਹੋਵੇ। ਇੱਕ ਨਵਾਂ ਆਈਡੀਆ ਸੀ ਸਿੱਖ ਪੰਥ ਲਈ, ਬਹੁਤ ਵੱਡਾ ਪ੍ਰੋਜੈਕਟ ਸੀ ਜਿਹੜਾ ਉਹਨਾਂ ਦੇ ਮਨ 'ਚ ਆਇਆ ਅਤੇ ਸਾਧਨ ਬੜੇ ਥੋੜ੍ਹੇ ਸਨ, ਪਰ ਸੰਗਤਾਂ ਦਾ ਉਤਸ਼ਾਹ ਜਿਹੜਾ ਸੀ ਉਹ ਦੇਖਣ ਵਾਲਾ ਸੀ। ਉੱਨੀ ਸੌ ਇਕਾਨਵੇਂ ਵਿੱਚ ਉਹਨਾਂ ਨੇ ਇੱਕ ਕਮੇਟੀ ਬਣਾਈ, ਉਹਨਾਂ ਨੇ ਰਾਗ ਜਿਹੜੇ ਸੀ ਉਹ ਡਿਫਾਈਨ ਕੀਤੇ। ਉਸ ਤੋਂ ਬਾਅਦ ਹਿੰਦੁਸਤਾਨ ਨਹੀਂ ਦੁਨੀਆ ਭਰ ਦੇ ਪ੍ਰਸਿੱਧ ਰਾਗੀਆਂ ਨੂੰ ਸੱਦਾ ਪੱਤਰ ਭੇਜੇ ਗਏ। ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਚਾਰੇ ਦਿਨ, ਚਾਰ ਦਿਨ ਉਹ ਚੱਲਿਆ ਨਵੰਬਰ 'ਚ, ਅਤੇ ਮਿੱਠੀ ਮਿੱਠੀ ਰੁੱਤ ਸੀ ਅਤੇ ਸੰਗਤਾਂ ਦਾ ਹੜ੍ਹ ਆ ਗਿਆ ਮਾਨੋ। ਹਿੰਦੁਸਤਾਨ ਦੇ ਹਰ ਗੋਸ਼ੇ ਤੋਂ, ਈਵਨ ਬਾਹਰਲੇ ਦੇਸ਼ਾਂ ਤੋਂ ਇਸ ਅਲੌਕਿਕ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਦਾ ਨਾਂ ਰੱਖਿਆ ਗਿਆ। ਉਹਦੀ ਹਰ ਪੱਖ ਤੋਂ ਸਲਾਹਨਾ ਕਰਨੀ ਬਣਦੀ ਹੈ। ਸੰਤ ਬਾਬਾ ਸੁੱਚਾ ਸਿੰਘ ਜੀ ਦੀ ਅਗਵਾਈ ਹੇਠ ਉਸਤਾਦ ਜਸਵੰਤ ਸਿੰਘ ਜੀ ਭਮਰਾ, ਜੇ ਜਿਨ੍ਹਾਂ ਦੇ ਸਾਰੇ ਹੀ ਲੋਕ ਸੰਗੀਤ ਗਾਉਣ ਵਾਲੇ ਉਹਨਾਂ ਦੇ ਸ਼ਾਗਿਰਦ ਨੇ, ਉਹ ਵੀ ਨਾਲ ਸਨ। ਇੱਕ ਮੇਰੇ ਦੋਸਤ ਆਕਾਸ਼ਵਾਣੀ ਦਿੱਲੀ ਦੇ ਦਰਸ਼ਨ ਸਿੰਘ ਸੰਧੂ, ਇਸੇ ਤਰ੍ਹਾਂ ਡਾਕਟਰ ਗੁਰਭਜਨ ਗਿੱਲ ਅਤੇ ਹੋਰ ਬਹੁਤ ਸਾਰੇ ਜਿਹੜੇ ਗੁਰਮੁਖ ਸੱਜਣ ਸੀ ਉਹਨਾਂ ਦੇ ਨਾਲ ਸੀ, ਯਾਨੀ ਬਹੁਤ ਉਹਨਾਂ ਨੂੰ ਸਹਿਯੋਗ ਮਿਲਿਆ। ਅਤੇ ਬੀਬੀ ਜਸਵੀਰ ਕੌਰ ਜੀ ਸਨ, ਬਹੁਤ ਗੁਰਮੁਖ ਪਿਆਰੇ, ਜਿਹੜੇ ਕੀਰਤਨ ਸਬ ਕਮੇਟੀ ਦੇ ਮੈਂਬਰ ਵੀ ਦਾਸ ਦੇ ਨਾਲ ਰਹੇ ਸ਼੍ਰੋਮਣੀ ਕਮੇਟੀ ਵਿੱਚ, ਹੁਣ ਉਹ ਦੁਨੀਆ 'ਚ ਨਹੀਂ। ਇਹਨਾਂ ਸਾਰਿਆਂ ਨੇ ਇੱਕ ਟੀਮ ਵਰਕ ਦੇ ਤੌਰ 'ਤੇ ਕੰਮ ਕੀਤਾ ਅਤੇ ਉਹ ਚਾਰ ਦਿਨ ਹੋਇਆ ਜੀ। ਉਹਦੀ ਮਹਿਮਾ ਨੂੰ ਹਰ ਪੱਖ ਤੋਂ, ਖੂਬਸੂਰਤੀ ਦੇ ਪੱਖੋਂ, ਪੰਡਾਲ ਦੀ ਖੂਬਸੂਰਤੀ, ਰਾਗੀਆਂ ਦੀ ਪੇਸ਼ਕਾਰੀ, ਕਿੱਥੋਂ ਕਿੱਥੋਂ ਸਾਜ਼ਿੰਦੇ ਲੱਭ ਕੇ ਲਿਆਂਦੇ। ਜੇ ਕੋਈ ਉੱਤਰ ਪ੍ਰਦੇਸ਼ ਤੋਂ ਪਤਾ ਲੱਗਾ ਕੋਈ ਫਲਾਣਾ ਤਾਊ ਸਾਜ਼ ਉਹ ਵਜਾ ਸਕਦਾ। ਇੱਕ ਬਜ਼ੁਰਗ ਸਨ, ਉਹਨਾਂ ਨੂੰ ਸੰਤ ਜੀ ਆਪ ਲੈ ਕੇ ਆਏ। ਇੰਨਾ ਉੱਦਮ ਕੀਤਾ, ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ, ਲੋਕਾਂ ਨੂੰ ਜਾਣਕਾਰੀ ਦਿੱਤੀ ਔਰ ਉਹ ਅਪਾਰ ਉਹਨੂੰ ਸਕਸੈਸ ਮਿਲੀ। ਕੁੱਲ ਦੁਨੀਆ ਵਿੱਚ ਗੁਰਮਤਿ ਸੰਗੀਤ ਦੇ ਡੰਕੇ ਵੱਜ ਗਏ, ਕਿਉਂਕਿ ਗੁਰਮਤਿ ਸੰਗੀਤ ਹੈ ਹੀ ਸਭ ਤੋਂ ਵੱਡੀ ਦਾਤ, ਗੁਰਮੁਖ ਪਾਈ ਦਾਤ ਇਲਾਹੀ। ਉਹ ਤੋਂ ਬਾਅਦ ਫਿਰ ਟਕਸਾਲ ਸਥਾਪਿਤ ਹੋ ਗਈ, ਇੱਕ ਨਵੀਂ ਟਕਸਾਲ। ਔਰ ਸਹੀ ਮਾਇਨਿਆਂ ਵਿੱਚ ਜੇ ਕੋਈ ਟਕਸਾਲ ਕੰਮ ਕਰ ਰਹੀ ਹੈ ਤੇ ਉਹ ਜਵੱਦੀ ਟਕਸਾਲ ਬਹੁਤ ਐਪਰੀਸ਼ੀਏਬਲ ਕੰਮ ਕਰ ਰਹੀ ਹੈ। ਇਹ ਕੌਮ ਦੀ ਬਦਕਿਸਮਤੀ ਹੈ ਕਿ ਸੰਤ ਸੁੱਚਾ ਸਿੰਘ ਜੀ ਬਹੁਤਾ ਸਮਾਂ ਸਰੀਰਕ ਤੌਰ 'ਤੇ ਸਾਡੇ ਦਰਮਿਆਨ ਅਕਾਲ ਪੁਰਖ ਦਾ ਭਾਣਾ ਜਿਵੇਂ ਸੀ ਉਹ ਨਹੀਂ ਰਹੇ। ਉਹਨਾਂ ਦੇ ਫਿਰ ਅਕਾਲ ਚਲਾਣੇ ਤੋਂ ਬਾਅਦ ਸਾਰੇ ਪੰਥ ਨੇ ਗੁਰਮਤਾ ਕਰਕੇ ਸੰਤ ਬਾਬਾ ਅਮੀਰ ਸਿੰਘ ਜੀ, ਜਿਨ੍ਹਾਂ ਨੂੰ ਆਪ ਹੀ ਲੈ ਕੇ ਆਏ ਸਨ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ। ਮੌਜੂਦਾ ਮੁਖੀ ਜਵੱਦੀ ਟਕਸਾਲ ਦੇ ਉਹ ਨੇ। ਉਹਨਾਂ ਨੇ ਬਹੁਤ ਮਹਾਨ ਕਾਰਜ ਕੀਤੇ। ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਵਿਸਤਾਰ ਕੀਤਾ, ਉਹਨਾਂ ਨੇ ਲੰਗਰ ਹਾਲ ਨਵਾਂ ਬਣਾਇਆ, ਦੀਵਾਨ ਹਾਲ ਬਣਾਇਆ, ਉਹਨਾਂ ਨੇ ਹੋਰ ਇਮਾਰਤਾਂ ਬਣਾਈਆਂ, ਲਾਇਬ੍ਰੇਰੀ ਬਣਾਈ, ਔਨਲਾਈਨ ਸਿਸਟਮ ਸ਼ੁਰੂ ਕੀਤਾ, ਪ੍ਰਕਾਸ਼ਨਾਵਾਂ ਬਹੁਤ ਸਾਰੀਆਂ ਕੀਤੀਆਂ, ਸੈਮੀਨਾਰ ਹੁੰਦੇ ਰਹਿੰਦੇ ਨੇ ਔਰ ਹਰ ਸਾਲ ਉਹ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਉਸੇ ਤਰ੍ਹਾਂ ਚੱਲ ਚੱਲਦਾ ਆ ਰਿਹਾ ਅਤੇ ਹਰ ਸਾਲ ਇੱਕ ਰਾਗੀ ਨੂੰ ਉਹ ਸ਼੍ਰੋਮਣੀ ਰਾਗੀ ਅਵਾਰਡ ਦਿੰਦੇ ਆ। ਅਤੇ ਬਹੁਤ ਸਾਰੀਆਂ ਲਿਖਤਾਂ ਰਾਹੀਂ, ਰਿਕਾਰਡਿੰਗਸ ਰਾਹੀਂ, ਦੇ ਈਵਨ ਪੰਜਾਬ ਤੋਂ ਬਾਹਰ ਜਾ ਕੇ ਵੀ ਹੋਰਨਾਂ ਸੂਬਿਆਂ ਵਿੱਚ ਲੋਕਾਂ ਨੂੰ ਗੁਰਮਤਿ ਸੰਗੀਤ ਬਾਰੇ ਪ੍ਰੋਗਰਾਮ ਕਰਕੇ ਸੋਝੀ ਦਿੱਤੀ ਅਤੇ ਦੁਨੀਆ ਨੂੰ ਪਤਾ ਲੱਗਾ ਕਿ ਇਹ ਗੁਰਮਤਿ ਸੰਗੀਤ ਕਿੱਡੀ ਵੱਡੀ ਦਾਤ ਹੈ ਕੁੱਲ ਮਨੁੱਖਤਾ ਲਈ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਇਹੋ ਹੀ ਸਾਧਨ ਚੁਣਿਆ ਸੀ ਕੀਰਤਨ ਦਾ ਹੀ। ਕੀਰਤਨ ਦੇ ਰਾਹੀਂ ਉਹਨਾਂ ਨੇ ਆਪਣਾ ਮੈਸੇਜ ਜਿਹੜਾ ਸੀ ਉਹ ਦੁਨੀਆ ਤੱਕ ਪਹੁੰਚਾਇਆ ਸੀ। ਤੋ ਸ਼ੁਭ ਕਾਮਨਾਵਾਂ ਸੰਤ ਅਮੀਰ ਸਿੰਘ ਜੀ ਨੂੰ, ਜਿਹੜੇ ਇਸ ਟਕਸਾਲ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਰਹੇ ਆ।
ਸੰਤ ਅਮੀਰ ਸਿੰਘ ਜੀ ਦੇ ਇੱਕ ਸਾਥੀ ਹੁੰਦੇ ਸਨ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਜਵੱਦੀ ਕਲਾਂ। ਪ੍ਰਿੰਸੀਪਲ ਸੁਖਵੰਤ ਸਿੰਘ ਬਹੁਤ ਹੀ ਗੁਣੀ ਜਨ ਵਿਅਕਤੀ ਨੇ। ਬੜੇ ਬੜੇ ਇੰਡੀਅਨ ਆਈਡਲ ਵਿੱਚ ਇੱਕ ਦਵਿੰਦਰਪਾਲ ਸਿੰਘ ਮੁੰਡਾ ਸੀ ਨੌਜਵਾਨ, ਜਿਹੜਾ ਬਹੁਤ ਨਾਂ ਕਮਾ ਰਿਹਾ ਇਸ ਵੇਲੇ, ਔਰ ਜਿਹਨੂੰ ਲਤਾ ਮੰਗੇਸ਼ਕਰ ਨੇ ਅਤੇ ਪੰਡਿਤ ਜਸਰਾਜ ਨੇ ਅਤੇ ਆਸ਼ਾ ਭੋਂਸਲੇ ਨੇ, ਦੋਨਾਂ ਭੈਣਾਂ ਨੇ ਕਿਹਾ ਗਾਤਾ ਤੋਂ ਇਹ sardar ਹੈ, ਉਹ ਵੀ ਉਹਨਾਂ ਦਾ ਸ਼ਾਗਿਰਦ ਹੈ। ਉਹ ਕੁਝ ਸਮਾਂ ਤਾਂ ਸੰਤ ਅਮੀਰ ਸਿੰਘ ਜੀ ਦੇ ਨਾਲ ਰਹੇ, ਫਿਰ ਉਹਨਾਂ ਨੇ amritsar ਨੂੰ ਜਾਈਏ ਤੇ ਟਾਂਗਰਾ ਵਿਖੇ ਜੰਡਿਆਲਾ ਗੁਰੂ ਦੇ ਲਾਗੇ ਉਹਨਾਂ ਨੇ ਬਾਬਾ ਸੁੱਚਾ ਸਿੰਘ ਸੁਰ ਅਭਿਆਸ ਕੇਂਦਰ ਜਿਹੜਾ ਸੀ, ਉਹ ਇਸ ਨਾਂ ਤਹਿਤ ਇੱਕ ਤਨਜ਼ੀਮ, ਇੱਕ ਜਥੇਬੰਦੀ ਬਣਾਈ, ਉਹਦਾ ਹੈੱਡਕੁਆਟਰ ਬਣਾਇਆ, ਬੜੀ ਸ਼ਾਨਦਾਰ ਬਿਲਡਿੰਗ ਬਣਾਈ ਔਰ ਉੱਥੇ ਵੀ ਸਾਰਾ ਹੀ ਉਸੇ ਤਰ੍ਹਾਂ ਜਵੱਦੀ ਟਕਸਾਲ ਵਾਂਗ ਕੰਮ ਹੋ ਰਿਹਾ। ਬੜੇ ਬੜੇ ਸੈਮੀਨਾਰ ਹੁੰਦੇ ਆ, ਸ਼ਿਮਲਾ 'ਚ ਵੀ ਹੋਏ, ਬਾਹਰ ਹੋਏ, ਵਿਦੇਸ਼ਾਂ 'ਚ ਹੋਏ। ਇਹ ਮੈਂ ਸਮਝਦਾ ਪ੍ਰਿੰਸੀਪਲ ਸੁਖਵੰਤ ਸਿੰਘ ਆਪਣੇ ਆਪ ਵਿੱਚ ਚਲਦੀ ਫਿਰਦੀ ਵਹੀਰ ਨੇ। ਇਸ ਵੇਲੇ ਵਿਦੇਸ਼ 'ਚ ਨੇ ਔਰ ਮੇਰਾ ਖਿਆਲ ਅੱਠਾਂ ਦਸਾਂ ਦੇਸ਼ਾਂ ਵਿੱਚ ਉਹਨਾਂ ਨੇ ਕੀਰਤਨ ਕਰਕੇ ਆਉਣਾ। ਬਹੁਤ ਵੱਡੇ ਉਸਤਾਦ ਨੇ, ਬਹੁਤ ਉਹਨਾਂ ਨੇ ਜਿਵੇਂ ਘਾੜਤ ਘੜ ਕੇ ਦੇਈਦੀ ਹੈ ਨਾ, ਬੜੇ ਬੜੇ ਅੱਛੇ ਰਾਗੀ ਤਿਆਰ ਕਰਕੇ ਜਿਵੇਂ ਜਵੱਦੀ ਟਕਸਾਲ ਨੇ ਦਿੱਤੇ, ਉਹ ਹਰਿਮੰਦਰ ਸਾਹਿਬ 'ਚ ਕੀਰਤਨ ਕਰ ਰਹੇ ਆ। ਇਸੇ ਤਰ੍ਹਾਂ ਤੰਤੀ ਸਾਜ਼ਾਂ ਨਾਲ ਕੀਰਤਨ ਕਰਨ ਵਾਲੇ। ਔਰ ਇੱਕ ਵੱਡੀ ਦੇਣ ਹੋਰ ਹੈ ਕਿ ਜਿਹੜੇ ਨੌਨ ਸਿੱਖ ਸੈਲੀਬ੍ਰਿਟੀਜ਼ ਨੇ, ਜਿਵੇਂ ਸੁਨਿਧੀ ਚੌਹਾਨ ਹੈ, ਜਿਵੇਂ ਕਵਿਤਾ ਕ੍ਰਿਸ਼ਨਾ ਮੂਰਤੀ ਹੈ, ਸੁਰੇਸ਼ ਵਾਡੇਕਰ ਨੇ, ਇਸੇ ਤਰ੍ਹਾਂ ਮਹਾਦੇਵਨ ਨੇ, ਇੱਦਾਂ ਦੇ ਜਿਹੜੇ bollywood ਦੇ ਕਲਾਕਾਰ ਨੇ, ਉਹਨਾਂ ਤੋਂ ਵੀ ਸੱਦ ਕੇ ਗੁਰਬਾਣੀ ਦੇ ਜਿਹੜੇ ਸ਼ਬਦ ਨੇ ਉਹ ਰਿਕਾਰਡ ਕਰਵਾਏ ਅਤੇ ਬਹੁਤ ਵੱਡਾ ਸਾਡੇ ਕੋਲ ਖਜ਼ਾਨਾ ਰਾਗਾਂ ਵਿੱਚ, ਅਤੇ ਹਰ ਸਾਲ ਉਹ ਸਮਾਗਮ ਉਹ ਵੀ ਕਰਾਉਂਦੇ ਨੇ। ਇਹ ਇੱਕ ਵੱਖਰੀ ਟਕਸਾਲ ਸਥਾਪਿਤ ਹੋਈ ਹੈ ਜਿਹੜੀ ਬੜਾ ਵਡਮੁੱਲਾ ਕੰਮ ਕਰ ਰਹੀ ਹੈ। ਇਸ ਤੋਂ ਪਹਿਲਾਂ ਇੱਕ ਜ਼ਿਕਰ ਕਰਨਾ ਬਣਦਾ ਹੈ, ਇੱਕ ਟਕਸਾਲ ਹੈ ਬੁੱਢਾ ਜੌਹੜ ਰਾਜਸਥਾਨ ਵਿੱਚ। ਇੱਥੇ ਬਹੁਤ ਵੱਡਾ ਸਥਾਨ ਹੈ। ਪਹਿਲਾਂ ਤਾਂ ਟਿੱਬੇ ਹੁੰਦੇ ਸਨ, ਹੁਣ ਗੁਰੂ ਗੁਲਜ਼ਾਰ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੰਤ ਬਾਬਾ ਫਤਿਹ ਸਿੰਘ ਜੀ, ਇਹ ਸੰਤ ਬਾਬਾ ਚੰਨਣ ਸਿੰਘ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ। ਇਹ ਸੰਤ ਭਰਾਵਾਂ ਦੀ ਜੋੜੀ ਸੀ। ਇਹਨਾਂ ਨੂੰ ਮਾਸਟਰ ਤਾਰਾ ਸਿੰਘ ਜੀ ਪੰਥ ਰਤਨ ਉੱਥੋਂ ਲੈ ਕੇ ਆਏ ਸਨ ਅਤੇ ਉੱਥੇ ਉਹਨਾਂ ਨੇ ਜੰਗਲ 'ਚ ਮੰਗਲ ਲਾਏ ਹੋਏ ਨੇ। ਬਹੁਤ ਆਲੀਸ਼ਾਨ ਗੁਰਦੁਆਰਾ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸਾ ਰੰਗੜ ਦਾ ਸਿਰ ਲਾਹ ਕੇ ਉੱਥੇ ਜਾ ਕੇ ਜੈਕਾਰਾ ਛੱਡਿਆ ਛੱਡਿਆ ਸੀ ਫਤਿਹ ਦਾ, ਕਿ ਆਹ ਜਿਹੜਾ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਕਰਨ ਵਾਲਾ ਉਹਦਾ ਆਹ ਹਸ਼ਰ ਹੋਇਆ ਤੇ ਅੱਗੋਂ ਵੀ ਜਿਹੜਾ ਕਰੇਗਾ ਉਹਦਾ ਇਹੋ ਹਸ਼ਰ ਖਾਲਸਾ ਪੰਥ ਕਰੇਗਾ। ਤੇ ਉਹਨਾਂ ਦੀ ਯਾਦ ਵਿੱਚ ਉੱਥੇ ਗੁਰਮਤਿ ਸੰਗੀਤ ਵਿਦਿਆਲਾ ਬਹੁਤ ਵੱਡਾ ਸਥਾਪਿਤ ਕੀਤਾ। ਮੈਂ ਜ਼ਿਕਰ ਟਕਸਾਲਾਂ ਦੀ ਕਰ ਰਿਹਾ, ਉਹ ਇੱਕ ਕਿਸਮ ਦੀ ਟਕਸਾਲ ਹੈ। ਤੇ ਉੱਥੇ ਭਾਈ ਨਿਰਮਲ ਸਿੰਘ ਜੀ ਪਦਮ ਸ਼੍ਰੀ ਜਿਹੜੇ ਸੱਚਖੰਡ ਵਾਸੀ, ਉਹ ਵੀ ਉੱਥੇ ਕੀਰਤਨ ਦੀ ਸੇਵਾ ਨਿਭਾਉਂਦੇ ਰਹੇ। ਭਾਈ ਗੁਰਮੇਲ ਸਿੰਘ ਜਿਹੜੇ ਇਸ ਵੇਲੇ ਬਾਹਰ ਨੇ ਵਿਦੇਸ਼ ਵਿੱਚ, ਹਰਿਮੰਦਰ ਸਾਹਿਬ ਦੇ ਸਾਬਕਾ ਰਾਗੀ, ਉਹ ਵੀ ਉੱਥੇ ਸੇਵਾ ਕਰਦੇ ਰਹੇ, ਸਿੱਖਦੇ ਵੀ ਰਹੇ ਤੇ ਬਹੁਤ ਵਧੀਆ ਰਾਗੀ ਉਹਨਾਂ ਨੇ ਜਿਹੜੇ ਤਿਆਰ ਕਰਕੇ ਉਹ ਦਿੱਤੇ ਨੇ ਉਹ ਟਕਸਾਲ ਵੀ। ਇਸੇ ਤਰ੍ਹਾਂ ਡੁਮੇਲੀ ਟਕਸਾਲ ਹੈ। ਸੰਤ ਬਾਬਾ ਸਰਵਣ ਸਿੰਘ ਜੀ ਗੰਧਰਵ, ਫਗਵਾੜੇ ਲਾਗੇ ਪਿੰਡ ਹੈ ਉਹਨਾਂ ਦਾ ਭੁੱਲਾ ਰਾਈ, ਉੱਥੇ ਉਹ ਪੈਦਾ ਹੋਏ। ਬਚਪਨ ਦੀ ਅੱਖਾਂ ਦੀ ਲੋ ਜਾਂਦੀ ਰਹੀ। ਮਾਤਾ ਪਿਤਾ ਜੀ ਨੇ ਡੁਮੇਲੀ ਵਾਲੇ ਸੰਤ ਬਾਬਾ ਦਲੀਪ ਸਿੰਘ ਦੇ ਹਵਾਲੇ ਕਰ ਦਿੱਤਾ। ਸੰਤਾਂ ਨੇ ਉਹਨਾਂ ਨੂੰ ਸਿੱਖਿਆ ਦਵਾਈ, ਡਬਲ ਐਮ ਏ ਦੋਨੇ ਫਸਟ ਕਲਾਸ ਫਸਟ ਵੋਕਲ ਤੇ ਇੰਸਟਰੂਮੈਂਟਲ ਦੀ ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਸਿਖਾਉਣਾ ਸ਼ੁਰੂ ਕੀਤਾ। ਅਨੇਕਾਂ ਵਿਦਿਆਰਥੀਆਂ ਨੂੰ ਉਹਨਾਂ ਨੇ ਦਾਤ ਦਿੱਤੀ, ਜਿਹਨਾਂ ਵਿੱਚੋਂ ਸ਼੍ਰੋਮਣੀ ਰਾਗੀ ਭਾਈ ਬੰਤਾ ਸਿੰਘ ਲੰਮਾ ਸਮਾਂ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਵਜੋਂ ਸੇਵਾਵਾਂ ਨਿਭਾਉਂਦੇ ਰਹੇ ਤੇ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਰਾਗੀ ਅਵਾਰਡ ਮਿਲਿਆ। ਸੰਤ ਸਰਵਣ ਸਿੰਘ ਗੰਧਰਵ ਆਪ ਬਹੁਤ ਵੱਡੇ ਮਾਹਰ ਸਨ ਸਾਜ਼ ਸੰਗੀਤ ਵਜਾਉਣ ਦੇ ਵੀ ਔਰ ਗਾਇਨ ਦੇ ਵੀ, ਤੇ ਉਹਨਾਂ ਨੇ ਦੋ ਕਿਤਾਬਾਂ ਅਨਮੋਲ ਲਿਖੀਆਂ ਜਿਹੜੀਆਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਗੁਰਮਤਿ ਸੰਗੀਤ ਬਾਰੇ ਛਾਪੀਆਂ ਤੇ ਉਹਨਾਂ ਨੂੰ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਤੋਂ ਲਾਭ ਪ੍ਰਾਪਤ ਕਰਦੇ। ਤੋ ਇਹ ਹੈ ਸਿੱਖ ਪੰਥ ਵਿੱਚ ਗੁਰਮਤਿ ਸੰਗੀਤ ਤੇ ਸਿੱਖੀ ਦੇ ਸੁਨਹਿਰੀ ਤੇ ਸੱਚੜੇ ਸੁਚੜੇ ਅਸੂਲਾਂ ਦੇ, ਸਿੱਖੀ ਵਿਚਾਰਧਾਰਾ ਦੇ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਟਕਸਾਲਾਂ ਜੋ ਕੰਮ ਕਰ ਰਹੀਆਂ ਬਿਨਾਂ ਕਿਸੇ ਸਹਾਇਤਾ ਦੇ, ਉਹ ਕਿਸੇ ਤੋਂ ਮੰਗਦੇ ਨਹੀਂ ਕੁਛ ਵੀ। ਇਹ ਤਾਂ ਲੋਕਾਂ ਦੀ ਆਪਣੀ ਇੱਛਾ ਹੈ ਕਿ ਉਹ ਕੰਮ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਸਹਾਇਤਾ ਕਰਦੀਆਂ ਨੇ। ਆਪਣੇ ਆਪ ਆਪਣੇ ਸਾਧਨਾਂ ਨਾਲ ਏਡਾ ਵੱਡਾ ਕੰਮ ਕਰਨਾ, ਇਸ ਨੂੰ ਨਮਸਕਾਰ ਕਰਨਾ ਬਣਦਾ ਹੈ। ਤੇ ਉਹ ਟਕਸਾਲਾਂ ਬਾਰੇ ਮੇਰੇ ਮਨ ਵਿੱਚ ਆਇਆ ਕਿ ਤੁਹਾਡੇ ਨਾਲ ਸਾਂਝ ਪਾਈ ਜਾਵੇ। ਇਸ ਐਪੀਸੋਡ ਰਾਹੀਂ ਜਿੰਨੀ ਕੁ ਜਾਣਕਾਰੀ ਮੈਨੂੰ ਸੀ ਉਹ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ। ਅਗਲਾ ਐਪੀਸੋਡ ਕਿਸੇ ਹੋਰ ਵਿਸ਼ੇ 'ਤੇ ਲੈ ਕੇ ਤੁਹਾਡੇ ਸਨਮੁਖ ਪ੍ਰਸਤੁਤ ਹੋਵਾਂਗੇ। ਉਸ ਵੇਲੇ ਤੱਕ ਆਗਿਆ ਬਖਸ਼ੋ। ਬਹੁਤ ਬਹੁਤ ਨਮਸਕਾਰ। ਵੇਖਦੇ ਰਹੋ ਆਪਣਾ ਚੈਨਲ ਦਾ punjab talks.